ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੀ? I hope ਕਿ ਤੁਸੀਂ ਸਾਰੇ ਜਾਣੇ ਠੀਕ ਹੋਗੇ। ਲਓ ਜੀ, ਅੱਜ ਦੇ ਵਲੌਗ ਦੀ ਸ਼ੁਰੂਆਤ ਕਰਤੀ ਆਪਾਂ ਤੇ ਅੱਜ ਦੇ ਵਲੌਗ ਦੀ ਸ਼ੁਰੂਆਤ ਕਰਤੀ। ਅੱਜ ਹੈਗਾ ਆਪਣੇ ਪਿੰਦਰ ਦਾ ਬਰਥਡੇ ਤੇ ਬਰਥਡੇ ਸੈਲੀਬ੍ਰੇਟ ਕਰਾਂਗੇ ਆਪਾਂ। ਤੇ ਅੰਮ੍ਰਿਤਸਰ ਕਹਿਣ ਦੇ ਜਾਣ ਨੂੰ, ਵੇਖੋ ਜਾਇਆ ਜਾਂਦਾ ਕਿ ਨਹੀਂ, ਜਿੱਦ ਕਰਨੀ ਉਹਨੇ, ਮੇਰਾ ਮੂਡ ਤੇ ਨਹੀਂ ਹੈਗਾ ਵੈਸੇ। ਤੇ ਵੇਖੋ ਕੀ ਬਣਦਾ, ਅੱਜ ਕਰਦੇ ਬਰਥਡੇ ਸੈਲੀਬ੍ਰੇਟ। ਜੁੜੇ ਰਹੋ ਐਂਡ ਤੱਕ ਵਲੌਗ ਦੇ ਨਾਲ। ਪਹੁੰਚ ਕੇ ਮੁੰਡੇ ਕਹਿੰਦੇ ਪਹਿਲਾਂ ਰੋਟੀ ਖਾਣੀ, ਫਿਲਮ ਬਾਅਦ 'ਚ ਵੇਖਣੀ, ਭੁੱਖ ਬੜੀ ਲੱਗੀ ਆ।
ਮਾਮਾ ਟਾਈਮ ਪਤਾ ਕਿੰਨਾ ਲੱਗ ਜਾਣਾ ਬਾਅਦ ਉੱਥੇ।
ਕਿੰਨੀ ਖੁਸ਼ੀ ਅੱਜ ਤੁਸੀਂ, ਇੱਕ ਸਾਲ ਤੁਹਾਡਾ ਘਟ ਗਿਆ ਹੋਰ।
ਖੁਸ਼ੀ ਵੀਰਾਂ ਭਰਾਵਾਂ ਨਾਲ ਹੀ ਆ ਤੇ ਖੁਸ਼ੀ ਕਾਹਦੀ ਹੋਣੀ ਆ?
ਧੱਕੇ ਨਾਲ ਲੈ ਕੇ ਆਇਆ, ਕੋਈ ਮੂਡ ਨਹੀਂ ਹੈਗਾ ਕਿ ਨਹੀਂ ਕਰਨਾ।
ਓਏ ਇਹ ਵੀ ਮਹਾਰਾਜ ਜੋ ਕਰਦਾ,
ਗੁਰੂਆ ਲੈ ਅਸੀਂ ਅੰਮ੍ਰਿਤਸਰੋਂ ਜਾ ਕੇ ਖਲੋਤੇ ਹੀ ਆ ਪਿੰਡ ਤੇ ਤੂੰ ਉਸੇ ਵੇਲੇ ਲੈ ਵੀ ਆਇਆ ਨੂੰ।
ਉਹ ਮਹਾਰਾਜ ਜੋ ਕਰਦਾ ਚੰਗਾ ਹੀ ਕਰਦਾ ਵਾ।
ਚੰਗਾ ਕਰਦਾ ਫਿਲਮ ਵਿਖਾਉਣ ਚ ਮਹਾਰਾਜ ਕੀ ਚੰਗਾ ਕਰਦਾ, ਦੱਸ ਪਹਿਲਾਂ ਮੈਨੂੰ।
ਉਹ ਭਰਾਵਾ ਹੁਣ ਆਪਾਂ ਤਾਂ ਸੌਦਾ ਕਰ ਇਕੱਠੇ ਹੋ ਜਾਂਦਾ, ਤਾਂ ਰਾਤ ਨੂੰ ਇਕੱਠੇ ਹੋ ਜਾਂਦਾ।
ਹੈਂ, ਇਕੱਠੇ ਤੇ ਨਹੀਂ ਹੋਇਆ ਜਾਂਦਾ, ਅਸੀਂ ਤੇ ਜਾ ਕੇ ਖਲੋਤੇ ਹੀ ਆ ਜੇ। ਉਸੇ ਵੇਲੇ ਵਾਪਸੀ।
ਤੇ ਫਿਰ ਕੀ ਖਲੋਤੇ ਰੇ ਤੁਹਾਡੇ ਅੱਜ ਇੱਥੋਂ ਦੀ ਰੋਟੀ ਕਰਮਾਂ 'ਚ ਵੀਰ ਹੋਣਾ ਨਾਲ।
ਪਾਣੀ ਪਿਆ, ਚਲੋ ਚੱਲੀਏ ਫੇਰ। ਆਹੋ, ਉਹ ਤੇ ਗੱਲ ਤੇਰੀ ਸਹੀ ਸੀ।
ਤੇ ਘਰੇ ਲੜਾਈ
ਕਹਿ ਤਾਂ ਨਾ ਰੋਟੀ ਦਾ।
ਕਹਿ ਆਰਡਰ ਦੇ ਤੇ ਆ।
ਚਲੋ ਫਿਰ ਛਕੀਏ। ਹੈਂ, ਵੇਖ ਚਮਚਾ ਵਰਦਾ, ਵੇਖ ਵੇਖ ਚਮਚਾ ਵਰਦਾ।
ਬਾਬਾ
ਬਹੁਤ ਕਾਲੀ ਰੋਟੀ ਖਾਣ ਦੀ। ਸਾਢੇ ਛੇ ਸੌ ਵਾਲੇ ਪੌਪਕੌਰਨ ਖਵਾਉਣੇ ਅੱਜ ਪਿੰਦਰ ਨੇ। ਅੱਜ ਹੀ ਹੋਇਆ ਏ ਕਰਨਾ ਸਾਢੇ ਛੇ ਸੌ ਵਾਲੇ ਪੌਪਕੌਰਨ।
ਹੂੰ
ਪੇਟ ਪੂਜਾ ਹੋ ਗਈ ਆ ਤੇ ਹੁਣ ਆਪਾਂ ਤੁ- ਤੁਰਨ ਲੱਗੇ ਆ ਜੀ। ਅਲਫਾ ਵਨ ਜਾਣਾ ਕਿ ਅੱਗੇ ਜਾਣਾ ਕਿਤੇ? ਅਲਫਾ ਹੀ ਜਾਣਾ,
ਬਾ ਮੱਥਾ ਟੇਕ ਕੇ ਆਣਾ ਆਪਾਂ ਅਲਫਾ ਔਰ ਕਰਨ ਮੱਥਾ ਟੇਕਾ ਕੇ ਲੈਣਾ ਬਾਹਰੋਂ।
ਅਲਫਾ ਵਨ ਨੂੰ। ਠੀਕ ਹੈ। ਤੇ ਵੇ- ਤੇ ਵੇਖਣੀ ਕਿਹੜੀ ਆ?
ਤੇ ਆ ਉੱਥੇ ਆਪੇ ਸ਼ੀਸ਼ੇ ਨਹੀਂ ਖੁੱਲਦੇ, ਆਂਦਾ ਜਾਦੂ ਵੇਖਣਾ, ਸ਼ੀਸ਼ੇ ਖੁੱਲਦੇ ਆਪੇ।
ਵੇਖਣੀ ਕਿਹੜੀ ਆ?
ਆਪਾਂ ਇੰਡੀਅਨ ਥ੍ਰੀ ਉਹ ਲੱਗੀ ਹੋਈ ਵੇਖਣ ਸਨੀ ਦਿਓਲ ਦੀ।
ਨਹੀਂ ਫਿਰ ਵੀ
ਆਹੋ ਇੰਡੀਅਨ ਥ੍ਰੀ ਲੱਗੀ ਭਰਾਵਾ,
ਨਹੀਂ, ਉਹ ਨਹੀਂ ਵੇਖਣੀ। ਲਓ ਜੀ, ਪਹੁੰਚ ਗਏ ਆਪਾਂ ਅਲਫਾ ਮਾਲ ਤੇ ਫਿਲਮ ਵੇਖਣ ਲੱਗੇ ਮੁੰਡੇ। ਚੈੱਕ ਕਰ ਸਕਦੇ ਤੁਸੀਂ, ਬੰਦੇ ਕੁਝ ਕੁ ਸੈੱਟ ਹੋਏ ਆ। ਮੈਂ ਵੇਖਣੀ ਗਾਂਧੀ।
ਤੇ ਮਹੀ ਮਾਮਾ ਕਦੇ ਦੂਜੀ ਵੇਖਣਾ ਸੰਨੀ ਦਿਓਲ ਦੀ।
ਨਹੀਂ, ਇਹਨੇ ਇਹਨੇ ਬੀਬੀ ਰਜਨੀ ਵੇਖਣੀ ਹੈ ਨਾ, ਇਹਨੇ ਤੇ ਸੰਨੀ ਦਿਓਲ ਦੀ ਵੇਖਣੀ ਫਿਲਮ।
ਇੰਡੀਅਨ ਥ੍ਰੀ।
ਮੈਂ ਤੇ ਭਰਾਵਾ ਰੋਬੋਟ ਥ੍ਰੀ ਵੇਖਣਾ ਆ।
ਉਹ ਇੱਕ ਲਹਿਰ ਡੇਗੀ ਜੇ ਇੰਡੀਆ ਦੇ ਝੰਡੇ ਦੀ।
ਹਾਂਜੀ, ਕਿੱਧਰ ਮੂੰਹ ਚੁੱਕਿਆ?
ਆ ਜਾਓ ਗਾਇਸ। ਲਓ ਜੀ, ਬੰਦੇ ਗਏ ਗੱਲ ਗੁੱਲ ਕਰਨਾ ਹੁਣ, ਟਿਕਟਾਂ ਲੈਣ ਗਏ ਆ ਤੇ ਵੇਖੋ ਹੁਣ ਕੀ ਕਰਦੇ ਆ। ਰਸ਼ ਬੜਾ ਅੱਜ।
ਇੱਧਰ ਵੀ ਲੱਗੀਆਂ ਜੇ। ਅਰਦਾਸ ਸਭ ਕੇ ਭਲੇ ਦੀ। ਗਾਂਧੀ ਥ੍ਰੀ ਆਹ ਵੇਖਣੀ ਆਪਾਂ ਤੇ, ਦੇਵ ਖਰੋੜ ਬਾਈ ਦੀ। ਹਾਂ, ਬਣੀ ਗੱਲ ਕਰਨ। ਲੋ ਜੀ, ਮੁੰਡਿਆਂ ਨੇ ਕਰ ਲਈ ਗੱਲਬਾਤ। ਹਾਂਜੀ ਵੀਰ ਜੀ,
ਓਏ ਐਫ ਚ ਲੈ ਲਈਏ ਫਿਰ।
ਕੀ ਬਣੀ ਹੁਣ ਗੱਲ?
ਇਹਨੇ ਕਰਕੇ ਗੱਲ ਕੀ ਦੱਸਦਾ ਵੀਰ।
ਦੱਸ ਹੁਣ ਛੇਤੀ, ਉਦੋਂ ਤੂੰ ਕਹਿੰਦਾ ਜਾਣਾ ਜਾਣਾ, ਅੱਜ ਹੀ ਜਾਣਾ।
ਆ ਜੀ ਚ ਲੈ ਲਈਏ ਤੇਰਾਂ, ਚੌਦਾਂ, ਪੰਦਰਾਂ।
ਜਿੱਥੇ ਮਿਲਦੀ ਲੈ ਲਾ।
ਜੀ ਦਾ ਰੇਟ ਉਹਨਾਂ ਹੀ।
ਓਏ ਉਹ ਕਿੱਥੇ ਗਿਆ ਪਿੰਦਰ? ਹੈ ਬਹੁਤ ਰਸ਼ ਹੈ ਯਾਰ ਅੱਜ, ਚੈੱਕ ਕਰੋ ਤੁਸੀਂ। ਹਾਂਜੀ, ਕਿੱਦਾਂ ਦੀ ਰਹੀ ਫਿਲਮ?
ਠੀਕ ਦੀ ਆ, ਇੰਨਾ ਨਹੀਂ ਮਜ਼ਾ ਹੈਗਾ।
ਸਹੀ ਨਹੀਂ ਲੱਗੀ ਕਰਨ ਫਿਲਮ?
ਚੱਲ ਹੀ ਕਰਨਾ ਲੈ ਕੀ ਫੁੱਲ ਥੋੜੇ ਉਦਾਂ ਕੇ ਦੇ ਯਾਰ, ਭੁੱਖ ਲੱਗੀ।
ਮੈਨੂੰ ਤੇ ਯਾਰ ਵਧੀਆ ਲੱਗੀ ਹੈ, ਵਧੀਆ ਲੱਗੀ ਹੈ, ਬਹੁਤ ਵਧੀਆ ਸੀ ਯਾਰ, ਪੈਸੇ ਪੂਰੇ ਹੋਏ ਆ।
ਉਹ ਤੋਂ ਕੋਈ ਵੀਡੀਓ ਪਹੁੰਚੇ ਘਰੇ ਆ ਕੇ ਚਲਾਉਂਦੇ ਆਉਂਦਾ ਹੀ ਸਾਲਾ। ਦੇਖੀ ਇੰਸਟਾਗ੍ਰਾਮ ਤੇ।
ਹੂੰ ਨੀਂਦ ਬੜੀ ਆਉਂਦੀ ਯਾਰ। ਹੈਂ ਕਰਨ, ਤੁਹਾਨੂੰ ਨਹੀਂ ਆਉਂਦੀ ਨੀਂਦ?
ਹੋ ਜਾ
ਫੁੱਲ।
ਕਿੱਥੇ ਆ ਗਏ ਆ? ਪਹੁੰਚ ਤਰਨ ਤਾਰਨ ਪਹੁੰਚ ਲਿਆ ਕਿ ਨਹੀਂ?
ਤਰਨ ਤਾਰਨ ਨੀ ਪਹੁੰਚਿਆ। ਨਹੀਂ।
ਯਾਰ, ਜੰਡਿਆਲੇ ਰੋਡ ਜਾਂਦਾ, ਉੱਥੇ ਆ ਗਏ।
ਅੱਛਾ, ਲੇਟ ਵਾਹਵਾ ਹੋ ਗਏ ਯਾਰ ਆਪਾਂ। ਗਾ ਓਏ, ਬਾਏ, ਟਾਟਾ, ਸਵੇਰੇ ਮਿਲਦੇ ਆਂ।
ਚੰਗਾ ਫਿਰ, ਓਕੇ।
ਚੱਲ ਜੂਗਾ ਨਾ?
ਆਹੋ, ਚੱਲ ਜੂੰਗਾ। ਠੀਕ ਆ, ਗੁੱਡ ਨਾਈਟ। ਲਓ ਜੀ, ਰਾਤ ਦੇ ਵੱਜ ਗਏ ਆ ਤਿੰਨ ਤੇ ਪਹੁੰਚ ਗਏ ਆਪਾਂ ਘਰ। ਮੂਵੀ ਵੇਖ ਆਏ ਆ, ਪਿੰਦਰ ਹੁਣੀ ਲਾ ਕੇ ਮੈਨੂੰ ਚਲ ਗਏ ਆ। ਤੇ ਅੱਜ ਦਾ ਵਲੌਗ ਆਪਣਾ ਖਤਮ ਹੁੰਦਾ ਇੱਥੇ ਹੀ, ਤੇ ਆਪਾਂ ਮਿਲਦੇ ਹੁਣ ਅਗਲੇ ਵਲੌਗ ਨਾਲ। Bye, good night.